Hello everyone, welcome back to my channel. So ਅੱਜ ਅਸੀਂ ਟੌਪਿਕ ਸਟਾਰਟ ਕਰਨ ਜਾ ਰਹੇ ਹਾਂ ਜੀ ਅਸ਼ੋਕਾ ਦਾ ਗ੍ਰੇਟ। ਹਾਂਜੀ, ਅਸ਼ੋਕਾ ਦਾ ਗ੍ਰੇਟ। ਠੀਕ ਹੈ, ਜਿਹਨੂੰ ਆਪਾਂ ਕਹਿੰਦੇ ਆ ਅਸ਼ੋਕ ਦਾ ਮਹਾਨ, ਮਹਾਨ ਕਰਕੇ ਉਹਨੂੰ ਜਾਣਿਆ ਗਿਆ। ਸਭ ਤੋਂ ਪਹਿਲਾਂ ਆਪਾਂ ਦੇਖਦੇ ਹਾਂ ਅਸ਼ੋਕ ਦਾ ਬਰਥ ਕਿੱਥੇ ਹੋਇਆ ਜੀ। ਅਸ਼ੋਕ ਦਾ ਬਰਥ ਹੋਇਆ ਜੀ 304 ਈਸਵੀ ਪੂਰਵ। ਕਿੱਥੇ ਹੋਇਆ ਸੀ? ਪਾਟਲੀਪੁੱਤਰ 'ਚ, ਜੋ ਕਿ ਅੱਜ ਦੇ ਪ੍ਰੈਜ਼ੈਂਟ ਪਟਨਾ, ਬਿਹਾਰ 'ਚ ਆ। ਠੀਕ ਹੈ ਜੀ। ਅਸ਼ੋਕਾ ਦਾ ਗ੍ਰੇਟ ਕਿਉਂ ਕਿਹਾ ਗਿਆ, ਅਸੀਂ ਅੱਗੇ ਪੜ੍ਹਦੇ ਹਾਂ। ਬਰਥ ਕਿੱਥੇ ਹੋਇਆ? 304 ਈਸਵੀ ਪੂਰਵ, ਪਾਟਲੀਪੁੱਤਰ, ਪਟਨਾ, ਬਿਹਾਰ ਵਿੱਚ ਹੋਇਆ। ਠੀਕ ਹੈ। ਇਹਨਾਂ ਦੇ ਪਿਤਾ ਦਾ ਨਾਮ ਕੀ ਸੀ? ਅਸ਼ੋਕਾ ਦੇ ਪਿਤਾ ਦਾ ਨਾਮ ਕੀ ਸੀ ਜੀ? ਬਿੰਦੂਸਾਰ। ਠੀਕ ਹੈ। ਹੁਣ ਇਹਨਾਂ ਦੇ ਇੱਕ ਇਹਨਾਂ ਦਾ ਗ੍ਰੈਂਡਸਨ ਜਾਂ ਗ੍ਰੈਂਡਫਾਦਰ ਲਿਖ ਲਓ। ਗ੍ਰੈਂਡਫਾਦਰ ਇਹਨਾਂ ਦੇ ਕੌਣ ਸੀ? ਚੰਦਰਗੁਪਤ ਮੌਰੀਆ। ਮੌਰੀਆ। ਠੀਕ ਹੈ ਜੀ, ਇੱਕ ਵਾਰ ਦੇਖ ਲਓ। ਅਸ਼ੋਕ ਦਾ ਬਰਥ 304 ਈਸਵੀ ਪੂਰਵ, ਪਾਟਲੀਪੁੱਤਰ, ਠੀਕ ਹੈ, ਪਟਨਾ, ਬਿਹਾਰ ਵਿੱਚ ਹੋਇਆ, ਜੋ ਕਿ ਪ੍ਰੈਜ਼ੈਂਟ ਹੈ। ਪਿਤਾ ਦਾ ਨਾਮ ਸੀਗਾ ਬਿੰਦੂਸਾਰ। ਗ੍ਰੈਂਡਫਾਦਰ ਉਹਨਾਂ ਦੇ ਜਿਹੜੇ ਦਾਦਾ ਜੀ ਸੀਗੇ, ਉਹ ਚੰਦਰਗੁਪਤ ਮੌਰੀਆ ਸੀ। ਤੁਹਾਨੂੰ ਪਤਾ ਹੈ ਚੰਦਰਗੁਪਤ ਮੌਰੀਆ ਕੌਣ ਸੀਗੇ? ਮੌਰੀਆ ਸਾਮਰਾਜ ਦੇ ਪਹਿਲੇ ਸ਼ਾਸਕ ਸੀਗੇ, ਜਿਨ੍ਹਾਂ ਨੇ 321 ਤੋਂ ਲੈ ਕੇ, ਈਸਵੀ ਪੂਰਵ ਤੋਂ ਲੈ ਕੇ 297 ਤੱਕ ਸ਼ਾਸਨ ਕੀਤਾ। ਠੀਕ ਹੈ, ਰਾਜ ਕੀਤਾ ਕਹਿ ਲਓ ਜਾਂ ਸ਼ਾਸਨ ਕੀਤਾ। ਹਾਂਜੀ, ਜਦੋਂ ਚੰਦਰਗੁਪਤ ਮੌਰੀਆ ਦੀ ਮੌਤ ਹੋ ਜਾਂਦੀ ਤੇ ਉਹਨਾਂ ਤੋਂ ਬਾਅਦ ਉਹਨਾਂ ਦਾ ਬੇਟਾ ਆਉਂਦਾ ਬਿੰਦੂਸਾਰ। ਤੇ ਬਿੰਦੂਸਾਰ ਕੌਣ ਹੈ ਜੀ? ਹੁਣ ਅਸ਼ੋਕਾ ਦੇ ਫਾਦਰ ਹੈ। ਠੀਕ ਹੈ, ਬਿੰਦੂਸਾਰ ਕੌਣ ਹੈ? ਅਸ਼ੋਕਾ ਦੇ ਫਾਦਰ ਹੈ। ਅਸ਼ੋਕਾ ਦੇ ਫਾਦਰ ਹੈ। ਇਹਨਾਂ ਨੇ ਕਿੰਨੇ ਤੋਂ ਕਿੰਨੇ ਰਾਜ ਕੀਤਾ? ਇਹਨਾਂ ਨੇ 297 ਤੋਂ ਲੈ ਕੇ 273 ਤੱਕ ਰਾਜ ਕੀਤਾ। ਰਾਜ ਟੋਟਲ ਇਹਨਾਂ ਨੇ 25 ਸਾਲ ਕੀਤਾ। ਠੀਕ ਹੈ, 25 ਸਾਲ ਕੀਤਾ। ਉਸ ਤੋਂ ਬਾਅਦ ਆ ਗਏ ਅਸ਼ੋਕ। ਜਦੋਂ ਬਿੰਦੂਸਾਰ ਦੀ ਮੌਤ ਹੋ ਜਾਂਦੀ ਹੈ, ਠੀਕ ਹੈ, ਉਹਨਾਂ ਦੀ ਡੈਥ ਹੋ ਜਾਂਦੀ, ਉਹਨਾਂ ਤੋਂ ਬਾਅਦ ਅਗਲਾ ਉਹਨਾਂ ਦਾ ਬੇਟਾ ਆ ਗਿਆ ਅਸ਼ੋਕ ਦਾ, ਸੌਰੀ, ਬਿੰਦੂਸਾਰ ਦਾ ਬੇਟਾ ਅਸ਼ੋਕ। ਠੀਕ ਹੈ, ਅਸ਼ੋਕ ਸ਼ਾਸਨ ਤੇ ਕਦੋਂ ਬੈਠਾ? ਉਹ 273 ਚ, ਠੀਕ ਹੈ, ਰਾਜ ਸ਼ਾਸਨ ਤੇ ਬੈਠਾ। ਠੀਕ ਹੈ, ਕਹਿੰਦੇ ਕਿ ਹੁਣ ਦੇਖ ਲਓ ਇੱਕ ਵਾਰੀ, ਚੰਦਰਗੁਪਤ ਮੌਰੀਆ ਜਿਹੜੇ ਫਸਟ ਸੀਗੇ, ਉਹਨਾਂ ਦਾ ਬੇਟਾ ਅੱਗੇ ਆ ਗਿਆ ਬਿੰਦੂਸਾਰ। ਬਿੰਦੂਸਾਰ ਦੀ ਮੌਤ ਤੋਂ ਬਾਅਦ ਹੁਣ ਉਹਨਾਂ ਦਾ ਅੱਗੇ ਬੇਟਾ ਜਿਹੜਾ ਆਇਆ ਆ, ਉਹ ਹੈਗਾ ਅਸ਼ੋਕ। ਅਸ਼ੋਕ 273 ਵਿੱਚ ਸ਼ਾਸਨ ਤੇ ਬੈਠਾ। ਹਾਂਜੀ, ਜਦੋਂ ਸ਼ਾਸਨ ਤੇ ਬੈਠ ਗਿਆ 273 ਵਿੱਚ, ਤੇ ਅਸ਼ੋਕ ਦੀ ਜ਼ਿੰਦਗੀ 'ਚ ਇੱਕ ਨਾ ਨਵਾਂ ਟਰਨਿੰਗ ਪੁਆਇੰਟ ਆਉਂਦਾ। ਉਹ ਕਿਹੜਾ ਜੀ ਟਰਨਿੰਗ ਪੁਆਇੰਟ ਆਉਂਦਾ, ਨਵਾਂ ਮੋੜ ਜ਼ਿੰਦਗੀ ਉਹਨਾਂ ਦੀ 'ਚ ਆਉਂਦਾ ਆ? ਕਲਿੰਗਾ ਵਾਰ, ਵਾਰ ਹੁੰਦਾ ਯੁੱਧ, ਠੀਕ ਹੈ ਜੀ। ਕਲਿੰਗਾ ਦਾ ਯੁੱਧ ਆਉਂਦਾ ਇਹਦੇ ਵਿੱਚ, ਕਦੋਂ ਹੁੰਦਾ? 261 ਈਸਵੀ ਪੂਰਬ ਵਿੱਚ, ਠੀਕ ਹੈ। ਕਿੱਥੇ ਇਹ ਜਿਹੜਾ ਕਲਿੰਗਾ ਆ, ਇਸ ਵੇਲੇ ਕਿੱਥੇ ਆ ਹੁਣ? ਇੱਕ ਏਸ਼ੀਅਨ ਭਾਰਤ ਇਤਿਹਾਸਿਕ ਖੇਤਰ ਸੀਗਾ। ਇਹ ਇਸ ਵੇਲੇ ਉੜੀਸਾ, ਨਾਰਥ ਦੇ ਆਂਧਰਾ ਪ੍ਰਦੇਸ਼ ਵਿੱਚ ਪਾਇਆ ਜਾਂਦਾ ਆ, ਠੀਕ ਹੈ। ਹੁਣ ਵੀ ਉੱਥੇ ਇਹ ਹੈਗਾ ਆ। ਹੁਣ ਤੁਸੀਂ ਮੈਨੂੰ ਇਹ ਦੱਸਣਾ ਕਿ ਇੱਕ ਸਾਈਡ ਸੀਗਾ ਅਸ਼ੋਕਾ, ਠੀਕ ਹੈ, Ashoka the Great, and opposite ਕੌਣ ਸੀ ਜਿਹਦੇ ਨਾਲ ਇਹਨਾਂ ਦਾ ਯੁੱਧ ਹੋਇਆ? ਠੀਕ ਹੈ, ਇਸ ਯੁੱਧ ਨੂੰ ਕਹਿੰਦੇ ਅਸ਼ੋਕਾ ਨੇ ਜਿੱਤ ਲਿਆ, ਠੀਕ ਹੈ ਜੀ। ਉਹਨਾਂ ਨੇ ਯੁੱਧ ਨੂੰ ਵਿਜੇ ਪ੍ਰਾਪਤ ਕੀਤੀ। ਹਾਂਜੀ, ਜਿਹੜਾ ਮੈਂ ਤੁਹਾਨੂੰ ਕੁਐਸਚਨ ਪੁੱਛਿਆ ਨਾ ਕਿ ਅਸ਼ੋਕਾ ਦੇ ਆਪੋਜ਼ਿਟ ਕਿਹੜਾ ਸੀ ਜਿਹਨੂੰ ਉਹਨਾਂ ਜਿੱਤੋਂ ਯੁੱਧ ਜਿੱਤਿਆ ਅਸ਼ੋਕਾ ਨੇ, ਤੁਸੀਂ ਮੈਨੂੰ ਕਮੈਂਟ ਬਾਕਸ 'ਚ ਦੱਸਣਾ, ਠੀਕ ਹੈ। ਜਿਹਨੇ ਪਹਿਲਾਂ ਕਮੈਂਟ ਕੀਤਾ, ਮੈਂ ਉਹਦਾ ਅਗਲੇ ਨੈਕਸਟ ਵੀਡੀਓ 'ਚ ਨਾਮ ਜ਼ਰੂਰ ਲਵਾਂਗੀ। ਹਾਂਜੀ, ਜਦੋਂ ਉਹਨੇ ਯੁੱਧ ਜਿੱਤ ਲਿਆ, ਯੁੱਧ ਵੀ ਜਿੱਤ ਲਿਆ, ਮੈਦਾਨ 'ਚ ਜਦੋਂ ਉਹਨੇ ਦੇਖਿਆ ਕਿ ਯੁੱਧ ਦੇ ਮੈਦਾਨ 'ਚ ਕੀ ਹੋ ਰਿਹਾ, ਕਿ ਲਾਸ਼ਾਂ ਹੀ ਆ, ਖੂਨ ਆ, ਉਹਨੇ ਸੋਚਿਆ, ਉਹਦਾ ਦਿਲ ਇੰਨਾ ਜ਼ਿਆਦਾ ਮਾਸੂਮ ਹੋ ਕੇ ਬੈਠਾ ਸੀ ਕਿ ਇਹ ਯੁੱਧ ਦਾ, ਕਹਿੰਦੇ, ਜਿੱਤਣ ਦਾ ਕੀ ਫਾਇਦਾ ਕਿ ਜੇ ਇੰਨੀਆਂ ਔਰਤਾਂ ਵਿਧਵਾ ਹੋ ਗਈਆਂ, ਬੱਚੇ ਅਨਾਥ ਹੋ ਗਏ, ਹੈ ਨਾ। ਉਹਨੂੰ ਬੜੇ ਮਨ ਨੂੰ ਉਹਨੇ ਨਾ ਠੇਸ ਪਹੁੰਚੀ ਤੇ ਉਹਨੇ ਉੱਥੇ ਹੀ ਪ੍ਰਣ ਕਰ ਲਿਆ ਕਿ ਮੈਂ ਅੱਜ ਤੋਂ ਬਾਅਦ ਜਿਹੜਾ ਆ ਯੁੱਧ ਨਹੀਂ ਹੀ ਕਰਾਂਗਾ। ਉਹਨੇ ਕੀ ਕੀਤਾ? ਯੁੱਧ ਦਾ ਤਿਆਗ ਕਰਤਾ, ਯੁੱਧ ਤਿਆਗ ਕਰਤਾ, ਠੀਕ ਹੈ। ਯੁੱਧ ਤਿਆਗ ਕਰਨ ਤੋਂ ਬਾਅਦ ਉਹਦੀ ਜ਼ਿੰਦਗੀ ਜਿਹੜੀ ਹੈ ਉਹ ਟਰਾਂਸਫੋਰਮੇਸ਼ਨ ਹੋ ਗਈ, ਬਿਲਕੁਲ ਬਦਲ ਗਈ। ਉਹ ਕੀ ਹੋਇਆ? ਉਹਨੇ ਸਭ ਤੋਂ ਪਹਿਲਾਂ ਯੁੱਧ ਦਾ ਤਿਆਗ ਕਰਤਾ, ਠੀਕ ਹੈ। ਕਹਿੰਦਾ ਹੁਣ ਤਾਂ ਮੈਂ ਯੁੱਧ ਨੂੰ ਕਦੀ ਵੀ ਨਹੀਂ ਨਾਂ ਲਵਾਂਗਾ। ਉਹਨੇ ਆਪਣੀ ਜ਼ਿੰਦਗੀ ਬਦਲ ਲਈ। ਉਹਨੇ ਕੀ ਕੀਤਾ? ਸਭ ਤੋਂ ਪਹਿਲਾਂ ਬੁੱਧ ਧਰਮ ਨੂੰ ਅਪਣਾਇਆ, ਠੀਕ ਹੈ। ਫਰਸਟਲੀ ਉਹਨੇ ਕੀ ਕੀਤਾ? ਬੁੱਧ ਧਰਮ ਨੂੰ ਅਪਣਾਇਆ। ਬੁੱਧ ਧਰਮ ਨੂੰ ਅਪਣਾ ਕੇ, ਜਿੱਦੇ ਉਹਨੇ ਬੁੱਧ ਧਰਮ ਨੂੰ ਅਪਣਾ ਲਿਆ, ਉਹਨੇ ਸਿੱਖਿਆਵਾਂ ਨੂੰ, ਫਿਰ ਉਹ ਸਭ ਤੋਂ ਪਹਿਲਾਂ ਕਿੱਥੇ ਗਏ? ਤੀਰਥ, ਬੋਧੀ ਤੀਰਥਾਂ ਤੇ ਗਏ, ਠੀਕ ਹੈ। ਬੋਧੀ ਤੀਰਥ ਤੇ, ਉਹ ਬੋਧੀ ਤੀਰਥ ਦੇ ਨਾਮ ਸੀਗੇ ਬੋਧ ਗਿਆ, ਸਾਰਨਾਥ, ਲੁੰਬਨੀ, ਠੀਕ ਹੈ ਜੀ। ਹਾਂਜੀ, ਹੁਣ ਦੇਖੋ, ਇਹ ਤਿੰਨੇ ਜਿਹੜੇ ਆ ਤੀਰਥ ਸਥਾਨ ਬੁੱਧ ਧਰਮ ਨਾਲ ਰਿਲੇਟ ਆ। ਬੋਧ ਗਿਆ 'ਚ ਕੀ ਹੋਇਆ ਸੀਗਾ ਜੀ? ਬੁੱਧ ਨੂੰ ਗਿਆਨ ਦੀ ਪ੍ਰਾਪਤੀ ਹੋਈ ਸੀ ਪਿੱਪਲ ਦੇ ਦਰਖਤ ਹੇਠਾਂ। ਸਾਰਨਾਥ ਵਿੱਚ ਉਹਨਾਂ ਨੇ ਪਹਿਲਾ ਉਪਦੇਸ਼ ਦਿੱਤਾ ਸੀ ਭਿਕਸ਼ੂਆਂ ਨੂੰ। ਲੁੰਬਨੀ ਉਹਨਾਂ ਦੀ ਜਨਮ ਭੂਮੀ ਹੈ। ਹਾਂਜੀ, ਜਦੋਂ ਬੋਧੀ ਤੀਰਥੋਂ ਤੋਂ ਆਏ ਤੇ ਫਿਰ ਉਹਨਾਂ ਦੇ ਅਸ਼ੋਕਾ ਦਾ ਬੇਟਾ, ਇੱਕ ਡਾਟਰ ਹੈ, ਠੀਕ ਹੈ, ਸਨ ਡਾਟਰ, ਸਨ ਡਾਟਰ ਹੈ, ਠੀਕ ਹੈ। ਸਨ ਦਾ ਨਾਮ ਸੀ ਮਹਿੰਦਰ ਐਂਡ ਡਾਟਰ ਦਾ ਨਾਮ ਸੀ ਸੰਘ ਮਿੱਤਰਾ, ਠੀਕ ਹੈ। ਹੁਣ ਅਸ਼ੋਕਾ ਨੇ ਕੀ ਕਿਹਾ ਦੋਨਾਂ ਜਾਣਿਆਂ ਨੂੰ ਕਿ ਤੁਸੀਂ ਦੋਨੋਂ ਬੁੱਧ ਧਰਮ ਦਾ ਪ੍ਰਚਾਰ ਕਰੋ, ਅਸੀਂ ਕਹਿੰਦੇ ਆ ਸਪਰੈਡ ਕਰੋ ਉਹਨਾਂ ਦੀਆਂ ਟੀਚਿੰਗਸ।
ਹਾਂਜੀ, ਸਨ ਉਹਦਾ ਕੀ ਸੀਗਾ? ਪੁੱਤਰ ਕੌਣ ਸੀਗਾ? ਮਹਿੰਦਰ। ਡਾਟਰ ਉਹਨਾਂ ਦੀ ਕੀ ਸੀ? ਸੰਗਮਿੱਤਰਾ। ਹੁਣ ਦੋਨਾਂ ਨੂੰ ਉਹਨਾਂ ਨੇ ਕਿਹਾ ਕਿ ਤੁਸੀਂ ਵੀ ਬੁੱਧ ਧਰਮ ਦਾ ਪ੍ਰਚਾਰ ਕਰੋ, ਬੁੱਧ ਧਰਮ ਦਾ ਪ੍ਰਚਾਰ, ਕਿ ਤੁਸੀਂ ਉਹਨੂੰ ਸਿੱਖਿਆਵਾਂ ਨੂੰ ਕਿੱਥੇ ਕਰਨ ਨੂੰ ਕਿਹਾ ਸੀ? ਸ਼੍ਰੀਲੰਕਾ 'ਚ। ਠੀਕ ਹੈ ਜੀ, ਸ਼੍ਰੀਲੰਕਾ 'ਚ। ਇੱਕ ਵਾਰ ਦੇਖ ਲਓ, ਅਸ਼ੋਕਾ ਦੇ ਅੱਗੇ ਬੱਚੇ ਉਹਨਾਂ ਨੇ, ਇੱਕ ਮਹਿੰਦਰ ਉਹਨਾਂ ਦਾ ਪੁੱਤਰ ਸੀ, ਪੁੱਤਰੀ ਉਹਨਾਂ ਦੀ ਸੀਗੀ ਸੰਗਮਿੱਤਰਾ। ਉਹਨਾਂ ਦੋਨਾਂ ਨੂੰ ਉਹਨਾਂ ਨੇ ਕਿਹਾ ਕਿ ਤੁਸੀਂ ਵੀ ਬੁੱਧ ਧਰਮ ਦਾ ਪ੍ਰਚਾਰ ਕਰਕੇ ਆਓ। ਕਿੱਥੇ ਜਾ ਕੇ? ਸ਼੍ਰੀਲੰਕਾ 'ਚ। ਹਾਂਜੀ, ਹੁਣ ਉਹਨਾਂ ਨੇ ਕੀ ਕੀਤਾ? ਸਤੂਪ ਬਣਾਏ। ਅਸ਼ੋਕ ਨੇ ਸਤੂਪ ਬਣਵਾਏ। ਠੀਕ ਹੈ, ਸਤੂਪ ਕੀ ਹੁੰਦਾ ਹੈ? ਇੱਕ ਗੁੰਬਦ ਟਾਈਪ ਰਾਊਂਡ ਸ਼ੇਪ ਦੇ ਹੁੰਦੇ ਆ ਆਕਾਰ ਵਿੱਚ, ਜਿਹਦੇ ਉੱਪਰ ਅਵਸ਼ੇਸ਼ ਜਾਂ ਮਹਾਨ ਸੰਦੇਸ਼ ਲਿਖੇ ਜਾਂਦੇ ਸੀਗੇ, ਮੂਰਤੀਆਂ ਛਪਵਾਈਆਂ ਜਾਂਦੀਆਂ, ਖੁਦਵਾਈਆਂ ਜਾਂਦੀਆਂ ਸੀ, ਉਹਨੂੰ ਕਹਿੰਦੇ ਸੀ ਸਤੂਪ। ਕਹਿੰਦੇ ਸਾਂਚੀ ਸਤੂਪ ਸਭ ਤੋਂ ਪ੍ਰਸਿੱਧ ਹੈ। ਸਾਂਚੀ ਸਤੂਪ ਜਿਹੜਾ ਆ, ਉਹ ਸਭ ਤੋਂ ਕੀ ਹੈ? ਫੇਮਸ ਹੈ। ਇਹ ਕਿੱਥੇ ਹੈ ਜੀ? ਮੱਧ ਪ੍ਰਦੇਸ਼ 'ਚ ਹੈ, ਮੱਧ ਪ੍ਰਦੇਸ਼। ਤੇ ਇਹਨੂੰ ਭਾਰਤ ਦਾ ਮਹਾਨ ਸਤੂਪ ਮੰਨਿਆ ਗਿਆ ਹੈ। ਠੀਕ ਹੈ ਜੀ, ਇੱਧਰ ਆਪਾਂ ਇੱਕ ਲਿਖ ਲੈਂਦੇ ਹਾਂ। ਅਸ਼ੋਕ ਨੇ ਕਹਿੰਦੇ ਆਪਣੇ ਸਤੰਭ ਸੰਦੇਸ਼ ਜਿਹੜੇ ਸੀਗੇ, ਉਹ ਸਤੰਭ ਤੇ ਖੁਦਵਾਏ, ਤੇ ਖੁਦਵਾਏ। ਠੀਕ ਹੈ ਜੀ, ਇਹ ਸਤੰਭ ਕਾਹਦੇ ਸੀਗੇ? ਪੱਥਰਾਂ ਦੇ ਸੀਗੇ, ਪੱਥਰਾਂ ਦੇ। ਜਿਹੜੇ ਉਹਨਾਂ ਸੰਦੇਸ਼ ਲਿਖਵਾਏ, ਉਹਨੂੰ ਸ਼ਿਲਾ ਲੇਖ ਬੋਲਿਆ ਜਾਂਦਾ, ਸ਼ਿਲਾ ਲੇਖ। ਹਾਂਜੀ, ਜਦੋਂ ਅਸ਼ੋਕਾ ਨੇ ਤਿਆਗ ਕਰਤਾ ਯੁੱਧ ਦਾ ਤੇ ਉਹਨਾਂ ਨੇ ਲੋਕਾਂ ਦੀ ਭਲਾਈ ਲਈ ਕੰਮ ਕਰਨੇ ਸ਼ੁਰੂ ਕਰਤੇ। ਉਹਨਾਂ ਜਿਹੜੇ ਲੋਕਾਂ ਦੀ ਭਲਾਈ ਲਈ ਥੋੜ੍ਹੇ ਕੰਮ ਕੀਤੇ, ਲੋਕ ਭਲਾਈ ਲਈ ਕੰਮ ਕੀਤੇ। ਕਿਹੜੇ ਸੀਗੇ ਜੀ? ਪਹਿਲਾਂ ਤਾਂ ਉਹਨੇ ਕੀ ਕੀਤਾ? ਯਾਤਰਾਵਾਂ, ਸੋਰੀ, ਯਾਤਰੀਆਂ ਲਈ ਕੀ ਬਣਾਈਆਂ? ਸਰਾਵਾਂ। ਯਾਤਰੀਆਂ ਲਈ ਸਰਾਵਾਂ। ਸਰਾਵਾਂ ਤਾਂ ਬਣਾਈਆਂ ਸੀ, ਜਦੋਂ ਕੋਈ ਦੂਰੋਂ ਆਉਂਦੇ ਸੀ ਤੇ ਉਹ ਉੱਥੇ ਰਹਿ ਸਕਦੇ ਸੀ, ਆਰਾਮ ਕਰ ਸਕਦੇ ਸੀ, ਰਹਿ ਸਕਦੇ ਸੀ। ਠੀਕ ਹੈ ਜੀ। ਫਿਰ ਉਹਨੇ ਸੜਕਾਂ ਬਣਵਾਈਆਂ। ਠੀਕ ਹੈ। ਹੋਰ ਉਹਨੇ ਮਨੁੱਖਾਂ ਤੇ ਜਾਨਵਰਾਂ ਲਈ ਹਸਪਤਾਲ ਬਣਾਤੇ।
ਹਸਪਤਾਲ ਬਣਾਏ, ਠੀਕ ਹੈ ਜੀ। ਸਿੰਚਾਈ ਲਈ ਪਾਣੀ ਦਾ ਪ੍ਰਬੰਧ ਕੀਤਾ, ਜੋ ਕਿ ਖੇਤਾਂ ਵਿੱਚ ਲਗਾਇਆ ਜਾਂਦਾ, ਠੀਕ ਹੈ, ਪ੍ਰਬੰਧ ਕੀਤਾ। ਹਾਂਜੀ, ਕਹਿੰਦੇ ਅਸ਼ੋਕ ਦੇ ਥੰਮ, ਸਿੱਖਿਆਵਾਂ ਜਿਹੜੀਆਂ ਉਹ ਬਹੁਤ ਪ੍ਰਸਿੱਧ ਹੈ ਜੀ। ਅਸ਼ੋਕ ਦੇ ਥੰਮ, ਠੀਕ ਹੈ, ਅਸ਼ੋਕ ਦੇ ਥੰਮ ਮਤਲਬ ਧਰਮ ਨਾਲ ਰਿਲੇਟਡ ਜੋ ਵੀ ਟੀਚਿੰਗ ਸੀਗੀਆਂ, ਉਹ ਉਹਨੇ ਅਪਣਾ ਲਈਆਂ। ਕਿਹੜੀ ਕਿਹੜੀਆਂ ਸੀਗੀਆਂ? ਆਦੇਸ਼ ਦਿੱਤੇ ਉਹਨੇ, ਮੈਸੇਜ ਦਿੱਤਾ, ਸੰਦੇਸ਼ ਦਿੱਤਾ ਕਿ ਜਦੋਂ ਹਰ ਕੋਈ ਪਾਲਣ ਕਰੇ। ਫਸਟ ਸੀਗਾ ਅਹਿੰਸਾ ਦਾ ਪਾਲਣ, ਕਿ ਹਰ ਕੋਈ ਹੀ ਇਸ ਚੀਜ਼ ਦਾ ਪਾਲਣ ਕਰੇਗਾ, ਕਿਸੇ ਨੂੰ ਕੋਈ ਨੁਕਸਾਨ ਨਹੀਂ ਕਰੇਗਾ, ਕਿਸੇ ਨੂੰ ਕੋਈ ਚੋਟ ਨਹੀਂ ਪਹੁੰਚਾਏਗਾ, ਠੀਕ ਹੈ। ਵੱਡਿਆਂ ਦਾ ਆਦਰ, ਵੱਡਿਆਂ ਦੇ ਆਦਰ ਵਿੱਚ ਜਿੱਦਾਂ ਕਹਿ ਲਓ ਕਿ ਜੇ ਕੋਈ ਨੌਕਰ ਹੈ ਜਾਂ ਕੋਈ ਹੋਰ ਤੁਹਾਡੇ ਤੋਂ ਛੋਟਾ ਵੀ ਹੈ ਤੇ ਉਹਦਾ ਬਰਾਬਰ ਹੀ ਆਦਰ ਕਰਨਾ ਆ। ਛੋਟਿਆਂ ਨਾਲ ਪਿਆਰ ਕਰਨਾ, ਠੀਕ ਹੈ, ਛੋਟਿਆਂ ਨਾਲ ਪਿਆਰ ਕਰਨਾ, ਜੀਵ ਜੰਤੂਆਂ ਨਾਲ ਪਿਆਰ ਕਰਨਾ, ਉਹਨਾਂ ਨੂੰ ਕੋਈ ਨੁਕਸਾਨ ਨਹੀਂ, ਜੀਵ ਜੰਤੂਆਂ ਨੂੰ ਪਿਆਰ ਕਰਨਾ, ਠੀਕ ਹੈ, ਕੋਈ ਨੁਕਸਾਨ ਨਹੀਂ ਪਹੁੰਚਾਉਣਾ, ਨੁਕਸਾਨ ਨਾ ਪਹੁੰਚਾਉਣਾ। ਠੀਕ ਹੈ ਜੀ। ਇੱਕ ਉਹਨੇ ਕੀਤਾ ਸੀਗਾ ਕਿ ਸਾਰਿਆਂ ਦੇ ਲਈ ਦਇਆ ਭਾਵਨਾ ਰੱਖਣੀ ਹੈ, ਦਇਆ ਭਾਵਨਾ ਰੱਖਣੀ ਹੈ। ਹਾਂਜੀ, ਜਿਹੜੇ ਅਸ਼ੋਕ ਦੇ ਨਾ ਸਤੰਭ ਸੀਗੇ, ਪਿੱਲਰਸ ਜਿਹੜੇ ਉਹਨੇ ਬਣਵਾਏ ਸੀ, ਪਿੱਲਰਸ, ਠੀਕ ਹੈ, ਅਸ਼ੋਕ ਨੇ ਜਿਹੜੇ ਪਿੱਲਰਸ ਬਣਵਾਏ ਸੀਗੇ, ਕਹਿੰਦੇ ਉਹਦੀ ਉਚਾਈ ਕਿੰਨੀ ਸੀਗੀ? 34 ਫੁੱਟ ਹੁੰਦੀ ਸੀ, 34 ਫੁੱਟ ਉੱਚੇ ਸੀ, ਠੀਕ ਹੈ। ਉਹਦੇ ਸਿਖਰ ਤੇ ਕੀ ਸੀਗਾ? ਸਭ ਤੋਂ ਉੱਪਰਲੀ ਸਾਈਡ ਕੀ ਸੀਗਾ? ਬੈਲ ਤੇ ਹਾਥੀ ਦੀ ਮੂਰਤੀਆਂ। ਕਹਿੰਦੇ ਇੱਕ ਮੂਰਤੀ ਮਿਲੀ ਆ, ਇੱਕ ਮੂਰਤੀ ਕਿਹੜੀ ਮਿਲੀ ਹੈ ਜਿਹਦੇ ਵਿੱਚ ਕੀ ਹੈ, ਚਾਰ ਸ਼ੇਰ ਆ। ਉਹ ਕੀ ਕਹਿ ਰਿਹਾ? ਪਿੱਠ ਨਾਲ ਪਿੱਠ, ਪਿੱਠ ਨਾਲ ਪਿੱਠ ਲਗਾ ਕੇ ਬੈਠੇ ਆ। ਹੁਣ ਇਹ ਚਾਰ ਪਿੱਠ ਵਾਲੀ, ਜਦੋਂ ਚਾਰ ਸ਼ੇਰਾਂ ਵਾਲੀ ਜਿਹੜੀ ਪਿੱਠ ਨਾਲ ਪਿੱਠ ਲਗਾ ਕੇ ਬੈਠੇ ਆ ਨਾ ਸ਼ੇਰ, ਇਹ ਅੱਜ ਕੱਲ੍ਹ ਸਾਡਾ ਕੀ ਹੈ, ਰਾਸ਼ਟਰੀ ਚਿੰਨ੍ਹ ਬਣ ਚੁੱਕਿਆ ਆ। ਇੱਕ ਹੁੰਦੇ ਆ ਜਿਹੜੇ ਫਲੈਗ ਵਿੱਚ ਸਾਡਾ ਹੈਗਾ ਅਸ਼ੋਕਾ ਚੱਕਰ ਵੀ ਅਸੀਂ ਅਸ਼ੋਕ ਸਾਮਰਾਜ ਤੋਂ ਹੀ ਪ੍ਰਾਪਤ ਕੀਤਾ, ਉਹਦਾ ਹੀ ਲਿਆ ਹੋਇਆ ਹੈ।
ਹਾਂਜੀ, ਅਸ਼ੋਕਾ ਦੇ ਹੁਣ ਕੀ ਕਰਨਾ ਆਪਾਂ? ਸਾਮਰਾਜ ਦਾ ਇੱਥੇ ਪਤਨ ਹੋ ਜਾਂਦਾ। ਕਿਵੇਂ ਹੁੰਦਾ? ਜਦੋਂ ਅਸ਼ੋਕ ਦੀ ਮੌਤ ਹੁੰਦੀ, ਜਲਦੀ ਹੋ ਜਾਂਦਾ। ਅਸ਼ੋਕਾ ਦੀ ਮੌਤ ਤੋਂ ਬਾਅਦ, ਮੌਤ ਕਦੋਂ ਹੋਈ? 232 ਈਸਵੀ ਪੂਰਬ ਵਿੱਚ, ਠੀਕ ਹੈ। ਉਹਦੇ ਚਾਰ ਕਾਰਨ ਸੀਗੇ ਪਤਨ ਦੇ, ਠੀਕ ਹੈ। ਫਸਟ ਕਾਰਨ ਇਹ ਸੀਗਾ ਕਿ ਉਹਦੇ ਜਿਹੜੇ ਉਹਨੇ ਉੱਤਰਾਧਿਕਾਰੀ ਚੁਣੇ ਸੀ ਆਪਣੇ, ਉਹ ਅਯੋਗ ਨਿਕਲੇ, ਠੀਕ ਹੈ ਜੀ। ਦੂਸਰਾ ਕਾਰਨ ਸੀਗਾ ਸੜਕਾਂ ਦੀ ਕਮੀ। ਸੜਕਾਂ ਤਾਂ ਉਹਨੇ ਬਣਵਾਈਆਂ ਸੀ, ਪਰ ਇੰਨਾ ਜਾਲ ਨਹੀਂ ਵਿਛਾ ਸਕਿਆ ਕਿ ਜਿਹੜਾ ਵਪਾਰ ਸੀ ਕਰਨਾ, ਉਹਦੇ ਸੰਬੰਧ ਆਪਸੀ ਜਿਹੜੇ ਉਹ ਖਤਮ ਹੋ ਗਏ, ਠੀਕ ਹੈ। ਤੀਸਰਾ ਕਾਰਨ ਇਹ ਸੀ ਕਿ ਜਿਹੜੇ ਅਫਸਰ ਸੀ, ਕਹਿੰਦੇ ਭ੍ਰਿਸ਼ਟਾਚਾਰ ਹੋ ਗਏ, ਖੁਦਮੁਖਤਿਆਰੀ ਕਰਨ ਲੱਗ ਪਏ। ਐਂਡ ਲਾਸਟ ਜਿਹੜਾ ਚੌਥਾ ਸੀਗਾ ਇੰਪੋਰਟੈਂਟ, ਕਹਿੰਦੇ ਉੱਥੋਂ ਦਾ ਜਿਹੜਾ ਮੌਰੀਆ ਸ਼ਾਸਨ ਕਾਲ ਦਾ ਲਾਸਟ ਜਿਹੜਾ ਸੀਗਾ ਬ੍ਰਿਹਦਰਥ ਸੀਗਾ, ਉਹਨੂੰ 104, ਸੌਰੀ, 84 ਈਸਵੀ ਵਿੱਚ ਪੁਸ਼ਯਮਿੱਤਰ ਨੇ ਕਹਿੰਦੇ ਕਤਲ ਕਰਕੇ ਉਹਦਾ ਜਿਹੜਾ ਵੰਸ਼ ਆ ਉਹ ਖਤਮ ਕਰਤਾ। ਇੱਦਾਂ ਕਹਿੰਦੇ ਕਿ ਅਸ਼ੋਕ ਜਿਹੜਾ ਸੀਗਾ ਬਹੁਤ ਵਧੀਆ ਮਹਾਨ ਰਾਜਾ ਕਹਾਇਆ, ਉਹਨੇ ਆਪਣਾ ਸ਼ਾਸਨ ਕਾਲ ਬਹੁਤ ਹੀ ਦਇਆ ਭਾਵਨਾ ਨਾਲ ਨਿਭਾਇਆ। ਸੋ ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ ਹੈ ਤਾਂ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰਨਾ ਨਾ ਭੁੱਲਣਾ। Thanks for watching my video.